ਕਿਹੜੀ ਮੌਤ ਹੈ ਜਿਹੜੀ ਰੱਬ ਦੇ ਪਿਆਰਿਆਂ ਨੂੰ ਨਹੀਂ ਆਉਂਦੀ? ਉਹ ਹੈ ਆਤਮਿਕ ਮੌਤ। ਸਾਰਾ ਸੰਸਾਰ ਆਤਮਿਕ ਮੌਤ ਸੁੱਤਾ ਗਿਆ, ਪਰ ਰੱਬ ਦੇ ਪਿਆਰਿਆਂ ਨੂੰ ਆਤਮਿਕ ਮੌਤ ਨਹੀਂ ਆਉਂਦੀ। ਆਤਮਿਕ ਮੌਤ, ਆਤਮਿਕ ਮੌਤ ਕੀ ਹੈ? ਪੀਰ ਬੁੱਧੂ ਸ਼ਾਹ ਤੋਂ ਪੁੱਛੀਏ। ਭੰਗਾਣੀ ਦਾ ਯੁੱਧ, ਤੇ ਇਸ ਯੁੱਧ ਦੇ ਅੰਦਰ ਪਹਾੜੀ ਰਾਜਿਆਂ ਦੀ ਸੋਚ ਹੈ ਕਿ ਕੇਵਲ ਤੇ ਕੇਵਲ ਸਾਡੇ ਨਿਸ਼ਾਨ ਉੱਚੇ ਰਹਿਣ, ਸਾਡੇ ਨਗਾਰੇ ਵੱਜਦੇ ਰਹਿਣ ਤੇ ਸਾਡੇ ਨਿਸ਼ਾਨ ਤੇ ਸਾਡੇ ਨਗਾਰਿਆਂ ਦੇ ਅੱਗੇ ਕਿਸੇ ਦਾ ਨਗਾਰਾ ਨਾ ਗੂੰਜੇ। ਗੁਰੂ ਕਲਗੀਧਰ ਪਾਤਸ਼ਾਹ ਜੀ ਨੇ ਰਣਜੀਤ ਨਗਾਰਾ ਤੇ ਨਿਸ਼ਾਨ ਸਾਹਿਬ ਇਹ ਝੁਲਾਏ, ਤੇ ਜਦੋਂ ਇਹ ਝੂਲਦੇ ਹੋਏ ਉਹਨਾਂ ਨੇ ਵੇਖੇ, ਉਹਨਾਂ ਦੇ ਹਿਰਦਿਆਂ ਦੇ ਵਿੱਚ ਅੱਗ ਲੱਗ ਗਈ ਕਿ ਕੋਈ ਸਾਡੇ ਤੋਂ ਵੀ ਉੱਚਾ ਹੋ ਜਾਵੇਗਾ, ਕਿਸੇ ਦੀ ਮਹਿਮਾ ਸਾਡੇ ਤੋਂ ਵੀ ਵੱਧ ਹੋਵੇਗੀ, ਇਹ ਹੋ ਨਹੀਂ ਸਕਦਾ। ਈਰਖਾ ਦੀ ਅੱਗ ਦੇ ਵਿੱਚ ਆਇਆਂ ਨੇ ਭੰਗਾਣੀ ਦੇ ਵਿੱਚ ਯੁੱਧ ਕੀਤਾ, ਤੇ ਉਸ ਯੁੱਧ ਦੇ ਅੰਦਰ ਸਾਹਿਬ ਸੱਚੇ ਸਤਿਗੁਰੂ ਜੀ ਦੇ ਪਾਸੋਂ ਜਿਹੜਾ ਹਰੀ ਚੰਦ ਰਾਜਾ ਸੀ ਨਾ, ਮਹਾਰਾਜ ਜੀ ਨੇ ਮਾਰ ਕੇ ਤੀਰ ਤੇ ਉਹਦੀ ਜਾਨ, ਉਹਦੇ ਪ੍ਰਾਣ ਕੱਢ ਕੇ ਰੱਖ ਲਏ, ਮਾਰ ਦਿੱਤਾ ਮੇਰੇ ਮਾਲਕ ਜੀ ਨੇ। ਬਸ ਉਸੇ ਜਦੋਂ ਹੀ ਮਾਰਿਆ, ਥੱਲੇ ਡਿੱਗਾ, ਉਸੇ ਮੈਦਾਨੀ ਜੰਗ ਦੇ ਅੰਦਰ ਸਿੱਖਾਂ ਨੇ ਆਪਣੇ ਜ਼ੋਹਰ ਵਿਖਾਏ। ਉਥੇ ਗੁਰੂ ਦਾਤੇ ਦੀ ਫਤਹ ਹੋਈ, ਤੇ ਜਦੋਂ ਫਤਹ ਹੋਈ, ਮੇਰੇ ਮਾਲਕ ਜੀ ਅਗਲੇ ਦਿਨ ਦੀਵਾਨ ਸਜਾਏ। ਦੀਵਾਨਾਂ ਦੇ ਵਿੱਚ ਹਜ਼ੂਰ ਆਪ ਬੈਠੇ ਹੋਏ ਨੇ। ਜਦੋਂ ਮੇਰੇ ਮਾਲਕ ਜੀ ਆਪ ਬੈਠੇ ਨੇ ਨਾ, ਹਜ਼ੂਰ ਜਾਣਦੇ ਨੇ ਕਿ ਹੁਣੇ ਹੁਣੇ ਭੰਗਾਣੀ ਦਾ ਯੁੱਧ ਹੋ ਕੇ ਹਟਿਆ ਹੈ ਤੇ ਉਸ ਭੰਗਾਣੀ ਦੇ ਯੁੱਧ ਦੇ ਅੰਦਰ ਹਜ਼ੂਰ ਦੀ ਫਤਹ ਹੋਈ ਹੈ। ਉਸ ਫਤਹ ਦੇ ਅੰਦਰ ਸੱਚੇ ਸਤਿਗੁਰੂ ਜੀ ਪਰਮਾਤਮਾ ਦਾ ਸ਼ੁਕਰਾਨਾ ਕਰਦੇ ਨੇ, ਤੇ ਉਸੇ ਥਾਂ ਦੇ ਉੱਤੇ ਗੁਰੂਦੇਵ ਮਹਾਰਾਜ ਸੱਚੇ ਸਤਿਗੁਰੂ ਦੀਵਾਨ ਸਜਾਏ ਨੇ, ਤੇ ਜਿਨ੍ਹਾਂ ਨੇ ਬੜੀ ਬਹਾਦਰੀ ਦੇ ਨਾਲ ਉਥੇ ਜੋਹਰ ਵਿਖਾਏ ਨੇ, ਪਾਤਸ਼ਾਹ ਜੀ ਨੇ ਉਹਨਾਂ ਨੂੰ ਆਪਣੇ ਗਲ ਨਾਲ ਲਾ ਲਾ ਕੇ ਨਿਵਾਜ਼ਿਆ, ਉਹਨਾਂ ਨੂੰ ਮਾਣ ਬਖਸ਼ਿਆ, ਉਹਨਾਂ ਨੂੰ ਤਾਣ ਬਖਸ਼ਿਆ, ਉਹਨਾਂ ਨੂੰ ਸਰਪਾਓ ਭੇਟ ਕੀਤੇ ਗਏ। ਉਹਨਾਂ ਨੂੰ ਆਖਿਆ ਗਿਆ ਕਿ ਖਾਲਸਾ ਜੀ, ਜਦੋਂ ਤੁਸੀਂ ਕੱਲ ਮੈਦਾਨੀ ਜੰਗ ਦੇ ਵਿੱਚ ਲੜ ਰਹੇ ਸੀ, ਮੈਂ ਤੁਹਾਡੇ ਅੰਦਰ ਹਿਰਦੇ ਦੇ ਵਿੱਚ ਪ੍ਰਤੱਖ ਗੁਰਬਾਣੀ ਨੂੰ ਤੁਹਾਡੇ ਹਿਰਦਿਆਂ ਦੇ ਵਿੱਚ ਵਸਦਾ ਹੋਇਆ ਵੇਖਿਆ। ਕਿਉਂਕਿ ਸਤਿਗੁਰ ਦੀ ਬਾਣੀ ਕਹਿੰਦੀ ਹੈ, ਜੋ ਤੋ ਪ੍ਰੇਮ ਖੇਲਣ ਕਾ ਚਾਓ, ਸਿਰ ਧਰ ਤਲੀ ਗਲੀ ਮੁਰਿਆਓ, ਇਤ ਮਾਰਗ ਪੈਰ ਧਰੀਜੈ ਸਿਰ ਦੀਜੈ ਕਾਣ ਨਾ ਕੀਚੈ। ਗੁਰੂ ਗੋਬਿੰਦ ਸਿੰਘ ਮਹਾਰਾਜ ਕਹਿੰਦੇ ਨੇ, ਜਦੋਂ ਤੁਸੀਂ ਕੱਲ ਲੜ ਰਹੇ ਸੀ ਨਾ, ਤੇ ਤੁਹਾਡੇ ਜੋਸ਼ ਨੂੰ ਦੇਖ ਕੇ ਤੁਹਾਡੇ ਅੰਦਰ ਹਿਰਦੇ ਦੇ ਵਿੱਚ ਉਹ ਰਮੀ ਹੋਈ ਬਾਣੀ ਨੂੰ ਮੈਂ ਪੜ੍ਹ ਰਿਹਾ ਸੀ, ਤੇ ਜੋ ਬਾਣੀ ਕਹਿ ਰਹੀ ਸੀ ਉਹ ਤੁਹਾਡੇ ਜੀਵਨ ਦੇ ਬੋਲ ਬੋਲ ਰਹੇ ਸਨ। ਮਹਾਰਾਜ ਜੀ ਨੇ ਖਾਲਸੇ ਦਾ ਧੰਨਵਾਦ ਕੀਤਾ। ਉਸੇ ਥਾਂ ਦੇ ਉੱਤੇ ਪੀਰ ਬੁੱਧੂ ਸ਼ਾਹ ਜੀ ਜੋ ਆਪਣੇ ਸੱਤ ਸੌ ਮੁਰੀਦਾਂ ਦੇ ਨਾਲ ਉੱਥੇ ਪਹੁੰਚੇ ਸਨ ਭੰਗਾਣੇ ਦੇ ਯੁੱਧ ਦੇ ਵਿੱਚ, ਤੇ ਉਹਨਾਂ ਦੇ ਯੁੱਧ ਦੇ ਵਿੱਚ ਦੋ ਪੁੱਤਰ ਤੇ ਇੱਕ ਭਰਾ ਇਹ ਸ਼ਹੀਦੀਆਂ ਪਾ ਗਏ ਸਨ। ਪੀਰ ਬੁੱਧੂ ਸ਼ਾਹ ਸੱਚੇ ਸਤਿਗੁਰ ਜੀ ਦੇ ਕੋਲ ਆਏ, ਕੁਝ ਕਹਿਣਾ ਚਾਹੁੰਦੇ ਸਨ ਪਰ ਕੁਝ ਕਹਿ ਨਹੀਂ ਪਾਏ। ਬੁੱਲ ਜਿਹੜੇ ਸਨ ਮਾਨੋ ਉਹ ਸੀਤੇ ਗਏ ਹੋਣ। ਸਾਹਿਬ ਸੱਚੇ ਸਤਿਗੁਰੂ ਗੁਰੂ ਕਲਗੀਧਰ ਪਾਤਸ਼ਾਹ ਜੀ ਦੇ ਦਰਸ਼ਨ ਕਰਕੇ ਹੀ ਗਦਗਦ ਹੋ ਗਏ। ਮਨ ਅੰਦਰ ਇੱਛਾ ਤੇ ਸੀ ਕੁਝ ਮੰਗਾਂ, ਪਰ ਇਤਨੇ ਲੋਕ ਦੇਖ ਕੇ, ਸੰਗਤ ਦੇਖ ਕੇ, ਕਿਉਂਕਿ ਸੰਗਤਾਂ ਆਈਆਂ, ਸੰਗਤਾਂ ਨੂੰ ਵੀ ਪਤਾ ਲੱਗਾ ਗੁਰੂ ਸਾਹਿਬ ਜੀ ਦੇ ਸਿੰਘ ਵੀ ਉੱਥੇ ਬੈਠੇ ਨੇ, ਗੁਰੂ ਸਾਹਿਬ ਦਾ ਖਾਲਸਾ ਵੀ ਉੱਥੇ ਬੈਠਾ ਹੈ, ਸੰਗਤ ਵੀ ਬੈਠੀ ਹੈ। ਪੀਰ ਬੁੱਧੂ ਸ਼ਾਹ ਜੀ ਕੁਝ ਕਹਿਣਾ ਚਾਹੁੰਦੇ ਨੇ ਪਰ ਕਹਿ ਨਹੀਂ ਪਾਏ। ਸਤਿਗੁਰੂ ਜੀ ਨੇ ਬੁਲਾ ਕੇ ਆਪਣੇ ਕੋਲ ਬਿਠਾਇਆ। ਮਹਾਰਾਜ ਜੀ ਨੇ ਆਪਣੀ ਰਸਨਾ ਦੇ ਵਿੱਚੋਂ ਇਹ ਬਚਨ ਆਖੇ ਕਿ ਪੀਰ ਜੀ, ਤੁਹਾਡਾ ਵੀ ਬਹੁਤ ਬਹੁਤ ਧੰਨਵਾਦ ਹੈ। ਅਸੀਂ ਤੁਹਾਡੇ ਸ਼ੁਕਰਗੁਜ਼ਾਰ ਹਾਂ ਕਿ ਤੁਸੀਂ ਇਸ ਮੈਦਾਨੇ ਜੰਗ ਦੇ ਅੰਦਰ ਸਾਡੀ ਮਦਦ ਕੀਤੀ, ਤੇ ਮੈਨੂੰ ਇਸ ਗੱਲ ਦਾ ਬਹੁਤ ਦੁੱਖ ਹੈ ਕਿ ਤੁਹਾਡੇ ਦੋ ਪੁੱਤਰ ਤੇ ਇੱਕ ਭਰਾ ਇਸ ਮੈਦਾਨੇ ਜੰਗ ਦੇ ਵਿੱਚ ਸ਼ਹੀਦੀਆਂ ਪਾ ਗਏ ਨੇ। ਗੁਰੂ ਸਾਹਿਬ ਜੀ ਕਾਫੀ ਸਮਾਂ ਪੀਰ ਬੁੱਧੂ ਸ਼ਾਹ ਦੇ ਕੋਲ ਬੈਠੇ ਰਹੇ। ਪੀਰ ਬੁੱਧੂ ਸ਼ਾਹ ਸਾਹਿਬ ਜੀ ਦੇ ਅੱਗੇ ਸੀਸ ਝੁਕਾ ਕੇ ਬੈਠਾ ਹੋਇਆ, ਇੱਕ ਵੀ ਸ਼ਬਦ ਸਾਹਿਬ ਜੀ ਦੇ ਸਾਹਮਣੇ ਮੁਖਾਤਬ ਹੋ ਕੇ ਪੀਰ ਜੀ ਨੇ ਨਹੀਂ ਆਖੇ। ਮਹਾਰਾਜ ਜੀ ਨੇ ਭਾਵੁਕ ਹੋ ਕੇ ਸ਼ਬਦ ਆਖੇ ਕਿ ਪੀਰ ਜੀ, ਮੈਂ ਜਾਣਦਾ ਹਾਂ ਜਿਸ ਦੇ ਦੋ ਪੁੱਤਰ ਮੈਦਾਨੇ ਜੰਗ ਦੇ ਵਿੱਚ ਮਰ ਜਾਣ, ਜਿਸ ਦਾ ਭਰਾ ਮਰ ਜਾਵੇ, ਉਹਨੂੰ ਅੰਦਰੋਂ ਕਿਦਾਂ ਦਾ ਮਹਿਸੂਸ ਹੁੰਦਾ ਹੈ? ਹਜ਼ੂਰ ਕਹਿੰਦੇ ਨੇ, ਮੈਂ ਜਾਣਦਾ। ਸਾਹਿਬ ਸੱਚੇ ਸਤਿਗੁਰੂ ਜੀ ਨੇ ਭਰਵਾਸਾ ਦਿੱਤਾ। ਪੀਰ ਜੀ ਫਿਰ ਵੀ ਕੁਝ ਨਹੀਂ ਬੋਲੇ। ਸਭਾ ਅਖੀਰ ਦੇ ਵਿੱਚ ਸਮਾਪਤ ਹੋਈ। ਗੁਰੂ ਪਾਤਸ਼ਾਹ ਜੀ ਉੱਠੇ ਨੇ, ਚਲੇ ਗਏ। ਸ਼ਾਮਾਂ ਦੇ ਦੀਵਾਨਾਂ ਦੀ ਸਮਾਪਤੀ ਹੋਈ, ਹਜ਼ੂਰ ਆਪਣੇ ਸ਼ਮਿਆਨੇ ਦੇ ਵਿੱਚ ਪਹੁੰਚ ਗਏ ਨੇ। ਪਰ ਪੀਰ ਜੀ ਦਾ ਮਨ ਕੁਝ ਲੋਚਦਾ ਸੀ। ਜਿਵੇਂ ਸਾਹਿਬ ਦੀ ਬਾਣੀ ਨੇ ਆਖਿਆ ਨਾ ਕਿ ਮੇਰਾ ਮਨ ਲੋਚੇ ਗੁਰਦਰਸ਼ਨ ਤਾਈਂ, ਬਿਲਪ ਕਰੇ ਚਾਤ੍ਰਿਕ ਕੀ ਨਿਆਈ, ਤ੍ਰਿਖਾ ਨਾ ਉਤਰੇ ਸ਼ਾਂਤ ਨਾ ਆਵੇ, ਬਿਨ ਦੇਖੇ ਗੁਰ ਦਰਬਾਰੇ ਜੀਉ। ਅੰਦਰ ਇੱਕ ਤੜਪ ਸੀ। ਗੁਰੂ ਕਲਗੀਧਰ ਪਾਤਸ਼ਾਹ ਜੀ ਦੇ ਸੌਣ ਦਾ ਸਮਾਂ ਹੋਇਆ ਤੇ ਮਹਾਰਾਜ ਉਸ ਸਮੇਂ ਆਪਣੀ ਦਸਤਾਰ ਉਤਾਰ ਕੇ, ਕਈ ਲਿਖਦੇ ਨੇ ਲਖਾਰੀ ਕਿ ਅੰਮ੍ਰਿਤ ਵੇਲੇ ਘਟਨਾ ਹੋਈ, ਪਰ ਕਈਆਂ ਨੇ ਲਿਖਿਆ ਕਿ ਗੁਰੂ ਸਾਹਿਬ ਜੀ ਆਰਾਮ ਕਰਨ ਲੱਗੇ ਸਨ, ਉਦੋਂ ਸਿਰ ਦੀ ਕੇਸਕੀ ਲਾਹੀ ਹੈ, ਦਸਤਾਰ ਲਾਹੀ ਹੈ, ਕੱਲਾ ਕੱਲਾ ਲੜ ਖੋਲ ਕੇ ਆਪਣੇ ਸਰਾਣੇ ਤੇ ਰੱਖਿਆ ਹੈ ਤੇ ਕੇਸ ਵਾਹੇ ਨੇ। ਕੇਸ ਵਾਹ ਕੇ ਸੱਚੇ ਸਤਿਗੁਰੂ ਜੀ ਨੇ ਫਿਰ ਛੋਟੀ ਦਸਤਾਰ ਸਜਾਉਣੀ ਸੀ, ਆਰਾਮ ਕਰਨ ਲੱਗੇ। ਪੀਰ ਬੁੱਧੂ ਸ਼ਾਹ ਜੀ ਜਿੱਥੇ ਸੱਚੇ ਸਤਿਗੁਰੂ ਜੀ ਲੇਟੇ ਹੋਏ ਨੇ ਜਾਂ ਲੇਟਣਾ ਹੈ, ਸਿਰ ਵਾਹ ਰਹੇ ਨੇ, ਬਾਹਰ ਖਲੋਤੇ ਨੇ। ਜਿਹੜੇ ਪਹਿਰੇ ਦੇ ਉੱਤੇ ਸਿੰਘ ਨੇ ਨਾ, ਉਹਨਾਂ ਸਿੰਘਾਂ ਨੇ ਆਖਿਆ ਕਿ ਪੀਰ ਜੀ ਖੈਰੀਅਤ ਹੈ? ਪੀਰ ਜੀ ਨੇ ਆਖਿਆ ਕਿ ਮੈਂ ਗੁਰੂ ਸਾਹਿਬ ਜੀ ਨੂੰ ਮਿਲਣਾ ਹੈ। ਸਿੰਘਾਂ ਨੇ ਆਖਿਆ ਕਿ ਪੀਰ ਜੀ, ਜੇ ਗੁਸਤਾਖੀ ਦੀ ਮਾਫੀ, ਜੇ ਕੋਈ ਜ਼ਰੂਰੀ ਗੱਲ ਨਹੀਂ ਹੈ ਤੇ ਅੰਮ੍ਰਿਤ ਵੇਲੇ ਦੇ ਦੀਵਾਨਾਂ ਦੇ ਵਿੱਚ ਤੁਸੀਂ ਗੱਲ ਕਰ ਲਿਓ। ਪੀਰ ਜੀ ਨੇ ਕੁਝ ਨਹੀਂ ਬੋਲਿਆ, ਅੰਦਰੋਂ ਆਵਾਜ਼ ਆ ਗਈ। ਗੁਰੂ ਕਲਗੀਧਰ ਪਾਤਸ਼ਾਹ ਜੀ ਨੇ ਆਖਿਆ ਕਿ ਪੀਰ ਜੀ ਲੰਘ ਆਓ, ਆ ਜਾਓ। ਸਾਹਿਬ ਸੱਚੇ ਸਤਿਗੁਰੂ ਜੀ ਦੇ ਕੋਲ ਬੈਠ ਕੇ ਮਹਾਰਾਜ ਕੰਘਾ ਵਾਹ ਰਹੇ, ਕੇਸਾਂ ਦੇ ਵਿੱਚ ਕੰਘਾ ਕਰ ਰਹੇ ਨੇ। ਹਜ਼ੂਰ ਦੇ ਕੇਸ, ਉਹਨਾਂ ਕੇਸਾਂ ਨੇ ਹਜ਼ੂਰ ਦਾ ਮੁਖੜਾ ਢੱਕਿਆ ਹੋਇਆ। ਮਹਾਰਾਜ ਕਹਿੰਦੇ ਨੇ, ਮੈਂ ਕਾਫੀ ਸਮੇਂ ਤੋਂ ਦੇਖ ਰਿਹਾ ਹਾਂ, ਤੁਹਾਡੇ ਮਨ ਅੰਦਰ ਕੋਈ ਵਲਵਲਾ ਹੈ, ਤੁਹਾਡੇ ਮਨ ਅੰਦਰ ਕੋਈ ਇੱਛਾ ਹੈ।
ਤੇ ਗੁਰੂ ਕਲਗੀਧਰ ਪਾਤਸ਼ਾਹ ਜੀ ਨੇ ਆਖਿਆ, ਕਹਿਣ ਲੱਗੇ ਕਿ ਜੇ ਕੋਈ ਇੱਛਾ ਹੈ ਤੇ ਉਸ ਨੂੰ ਬਿਆਨ ਕਰੋ। ਪੀਰ ਜੀ, ਜੋ ਸਾਡੇ ਵੱਸ ਦੇ ਵਿੱਚ ਹੋਵੇਗਾ ਅਸੀਂ ਕਰਾਂਗੇ। ਤੇ ਤੁਸੀਂ ਦੇਖੋ, ਜਿਸ ਦੇ ਦੋ ਪੁੱਤਰ ਸ਼ਹੀਦ ਹੋਏ ਹੋਣ, ਭਰਾ ਸ਼ਹੀਦ ਹੋਇਆ ਹੋਵੇ ਤੇ ਉਹਦਾ ਸੰਬੰਧ ਮੁਸਲਮਾਨੀ ਧਰਮ ਦੇ ਨਾਲ ਹੋਵੇ, ਇਸਲਾਮ ਦੇ ਨਾਲ ਹੋਵੇ, ਉਹਨੇ ਗੁਰੂ ਸਾਹਿਬ ਜੀ ਦੇ ਅੱਗੇ ਝੋਲੀ ਅੱਡ ਲਈ ਤੇ ਝੋਲੀ ਅੱਡ ਕੇ ਆਖਦਾ ਕਿ ਦਾਤਾ, ਮੇਰੀ ਇਤਨੀ ਹਸਤੀ ਨਹੀਂ ਕਿ ਮੈਂ ਤੇਰੇ ਤੋਂ ਕੁਝ ਮੰਗਾਂ, ਮੇਰੀ ਇਤਨੀ ਕਮਾਈ ਨਹੀਂ ਕਿ ਮੈਂ ਦਾਅਵਾ ਕਰ ਸਕਾਂ, ਪਰ ਮਹਾਰਾਜ ਜੇ ਤਰੁੱਠੇ ਹੋ, ਜੇ ਕਿਰਪਾ ਦੇ ਘਰ ਅੰਦਰ ਆਏ ਹੋ ਤੇ ਪਾਤਸ਼ਾਹ ਜਿਹੜਾ ਕੰਘਾ, ਇਹ ਕੰਘਾ ਕੇਸਾਂ ਸਮੇਤ ਮੇਰੀ ਝੋਲੀ ਦੇ ਵਿੱਚ ਪਾ ਦੇ। ਸਾਹਿਬ ਸੱਚੇ ਸਤਿਗੁਰੂ ਜੀ ਨੇ ਉਹ ਕੰਘਾ ਜਿਹੜਾ ਸੀ ਪੀਰ ਬੁੱਧੂ ਸ਼ਾਹ ਦੀ ਝੋਲੀ ਦੇ ਵਿੱਚ ਪਾਇਆ। ਇਤਿਹਾਸਕਾਰ ਕਹਿੰਦੇ ਨੇ ਇੱਕ ਕਟਾਰ ਵੀ ਸਾਹਿਬ ਜੀ ਨੇ ਬਖਸ਼ਿਸ਼ ਕੀਤੀ, ਗਲ ਨਾਲ ਲਾਇਆ। ਪੀਰ ਜੀ ਵਾਪਸ ਆ ਗਏ ਸਢੌਰੇ ਦੀ ਧਰਤੀ ਤੇ। ਘਰ ਵਾਲੀ ਨੇ ਜਦੋਂ ਦੇਖਿਆ ਕਿ ਪੀਰ ਜੀ ਆਏ ਨੇ, ਪਤੀ ਸਨ ਉਹਨਾਂ ਦੇ, ਨਸੀਰਾਂ ਦੇ, ਇਹਨਾਂ ਦੀ ਬੇਗਮ ਸੀ, ਪਾਣੀ ਦਾ ਪਿਆਲਾ ਲੈ ਕੇ ਖਲੋ ਗਏ ਤੇ ਉੱਥੇ ਸਵਾਲ ਕੀਤਾ ਨਸੀਰਾਂ ਨੇ ਕਿ ਤੁਸੀਂ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੇ ਘਰ ਦੇ ਵਿੱਚੋਂ ਆਏ ਹੋ, ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ ਕੀ ਬਖਸ਼ਿਸ਼ ਕੀਤੀ ਹੈ, ਕੀ ਬਖਸ਼ਿਸ਼ ਕੀਤੀ ਹੈ? ਦੱਸਿਆ ਕਿ ਗੁਰੂ ਸਾਹਿਬ ਜੀ ਨੇ ਤਰੁੱਠ ਕੇ ਸਾਡੀ ਝੋਲੀ ਦੇ ਵਿੱਚ ਕੰਘਾ ਦਿੱਤਾ, ਕੰਘਾ ਪਾਇਆ ਕੇਸਾਂ ਸਮੇਤ, ਇਹ ਕਟਾਰ ਦਿੱਤੀ ਹੈ। ਜਦੋਂ ਇਹ ਗੱਲ ਸੁਣੀ ਨਸੀਰਾਂ ਨੇ ਆਖਿਆ ਸੀ ਬਹੁਤ ਭਾਗਾਂ ਵਾਲੇ ਹਾਂ, ਲਓ ਤੁਸੀਂ ਪਾਣੀ ਦਾ ਪਿਆਲਾ ਪੀਓ। ਪੀਰ ਬੁੱਧੂ ਸ਼ਾਹ ਨੇ ਆਖਿਆ ਨਸੀਰਾਂ ਨਹੀਂ, ਇਹ ਮੇਰੀ ਗੱਲ ਨੂੰ ਧਿਆਨ ਨਾਲ ਸੁਣੀ, ਇਹ ਪਾਣੀ ਤੂੰ ਪੀ, ਤੂੰ ਪੀ। ਨਸੀਰਾਂ ਹੌਸਲਾ ਰੱਖੀ। ਕਹਿੰਦੇ ਨੇ ਜਿਹੜੇ ਤੇਰੇ ਚਾਰ ਪੁੱਤਰ ਸਨ, ਚਾਰਾਂ ਦੇ ਵਿੱਚੋਂ ਦੋ ਸ਼ਹੀਦ ਹੋ ਗਏ। ਨਸੀਰਾਂ ਦੇ ਹੱਥੋਂ ਉਹ ਪਾਣੀ ਦਾ ਪਿਆਲਾ ਛੁੱਟ ਗਿਆ, ਅੱਖਾਂ ਦੇ ਵਿੱਚੋਂ, ਨੇਤਰਾਂ ਦੇ ਵਿੱਚੋਂ ਜਲ ਵਹਿ ਤੁਰਿਆ।
ਪੀਰ ਬੁੱਧੂ ਸ਼ਾਹ ਜੀ ਨੇ ਵੀ ਕੁਝ ਨਹੀਂ ਆਖਿਆ ਕਿ ਮਨ ਹੈ, ਮਮਤਾ ਹੈ, ਮਾਂ ਦੇ ਅੰਦਰ ਬੈਰਾਗ ਆ ਜਾਂਦਾ ਹੈ, ਅੰਦਰ ਦਾ ਭਾਂਡਾ ਹੈ, ਉਛਲ ਜਾਂਦਾ, ਕੁਝ ਨਹੀਂ ਬੋਲੇ। ਜਦੋਂ ਅੰਦਰ ਬੈਰਾਗ ਦੇ ਅਥਰੂ ਵਗ ਗਏ ਤੇ ਪੀਰ ਜੀ ਨੇ ਆਖਿਆ ਕਿ ਨਸੀਰਾਂ, ਤੂੰ ਤੇ ਗੁਰੂ ਦੇ ਨਾਲ ਬਹੁਤ ਪ੍ਰੇਮ ਕਰਨ ਵਾਲੀ ਹੈ ਤੇ ਤੂੰ ਡੋਲ ਗਈ, ਤੇਰੀਆਂ ਅੱਖਾਂ ਦੇ ਵਿੱਚ ਹੰਝੂ। ਉਹਨੇ ਆਖਿਆ ਕਿ ਨਹੀਂ ਮੇਰੇ ਸਿਰ ਦੇ ਸਾਈਆਂ, ਮੈਂ ਡੋਲੀ ਨਹੀਂ, ਮੈਂ ਤੇ ਇਹ ਗੱਲ ਸੋਚ ਕੇ ਦੁਖੀ ਹੋਈ ਹਾਂ ਕਿ ਮੈਂ ਚਾਰੇ ਪੁੱਤਰਾਂ ਨੂੰ ਇੱਕੋ ਜੀ ਮੱਤ ਦਿੱਤੀ ਸੀ, ਪਰ ਮੇਰੇ ਗੁਰੂ ਨੇ ਦੋ ਕਬੂਲ ਕੀਤੇ ਤੇ ਦੋ ਕਿਉਂ ਨਹੀਂ ਕਬੂਲ ਕੀਤੇ? ਮੈਂ ਕਿੱਡੇ ਭਾਗਾਂ ਵਾਲੀ ਬਣ ਜਾਂਦੀ ਜੇ ਮੇਰੇ ਚਾਰੇ ਪੁੱਤਰ ਸ਼ਹੀਦ ਹੋ ਜਾਂਦੇ। ਗੁਰੂ ਨੇ ਦੋ ਹੀ ਕਬੂਲ ਕੀਤੇ ਨੇ, ਦੋ ਨਹੀਂ। ਮੇਰੀ ਮਮਤਾ ਦੇ ਵਿੱਚ, ਮੇਰੇ ਸਿਖਾਉਣ ਦੇ ਵਿੱਚ ਕਿੱਥੇ ਕਮੀ ਰਹਿ ਗਈ ਸੀ? ਨਸੀਰਾਂ ਕਹਿੰਦੀ ਮੈਂ ਇਸ ਚੀਜ਼ ਨੂੰ ਦੇਖ ਕੇ ਯਾਦ ਕਰਕੇ ਰੋ ਰਹੀ ਹਾਂ, ਮੈਂ ਆਪਣੇ ਪੁੱਤਰਾਂ ਦੀ ਸ਼ਹਾਦਤ ਦੇ ਉੱਤੇ ਨਹੀਂ ਰੋ ਰਹੀ, ਕਿਉਂਕਿ ਮੈਨੂੰ ਪਤਾ ਕਿ ਇਹ ਗੁਰੂ ਨਾਨਕ ਦੇ ਘਰ ਅੰਦਰ ਜਿਹੜੀ ਸ਼ਹੀਦੀ ਹੈ, ਇਹ ਵੱਡਿਆਂ ਭਾਗਾਂ ਵਾਲਿਆਂ ਨੂੰ ਮਿਲਦੀ ਹੈ। ਆਓ ਗੁਰੂ ਸਵਾਰਿਓ, ਸਾਹਿਬ ਦੇ ਚਰਨਾਂ ਦੇ ਵਿੱਚ ਅਰਦਾਸ ਕਰੀਏ ਕਿ ਮਹਾਰਾਜ ਆਪ ਕਿਰਪਾ ਦੇ ਘਰ ਆਵੋ, ਵਿਸਰ ਨਾਹੀ ਦਾਤਾਰ, ਆਪਣਾ ਨਾਮ ਦੇਹੋ, ਗੁਣ ਗਾਵਾਂ ਦਿਨ ਰਾਤ, ਨਾਨਕ ਚਾਹੋ ਇਹੋ। ਇਹ ਅਰਦਾਸ ਬੇਨਤੀ ਗੁਰੂ ਦੇ ਚਰਨਾਂ ਦੇ ਵਿੱਚ ਕਰੀਏ। ਸਤਿਗੁਰੂ ਜੀ ਦੇ ਘਰ ਦੀਆਂ ਗੰਮੀ ਵਿਚਾਰਾਂ ਕਰਦਿਆਂ ਪਾਸੋਂ ਅਨੰਤ ਪ੍ਰਕਾਰ ਦੀਆਂ ਭੁੱਲਾਂ, ਗਲਤੀਆਂ, ਤਰੁੱਟੀਆਂ ਰਹਿ ਗਈਆਂ ਹੋਵਣਗੀਆਂ। ਗੁਰੂ ਅਤੇ ਗੁਰੂ ਦੀ ਸੰਗਤ ਬਖਸ਼ਣ ਯੋਗ ਹੈ, ਅਸੀਸ ਬਖਸ਼ਣੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।